ਕਾ ਟਰਾਲੀ ਆ ਜੀ ਇਹ ਆ ਕਲਰ ਮਜਰੀ ਗੁਰੂ ਘਰ ਇਹ ਅਗੌਲ ਪਿੰਡ ਸੂਏ ਤੇ ਕੋਈ ਸਿੱਟ ਗਿਆ ਅਗੌਲ ਪਿੰਡ ਸੂਏ ਤੇ ਕੋਈ ਸਿੱਟ ਗਿਆ ਫਿਰ ਪਿੰਡ ਵਾਲਿਆਂ ਨੇ ਲਿਆ ਕੇ ਇਹ ਗੁਰੂ ਘਰ ਲਾਤੀ ਟਰੈਕਟਰ ਨਾਲ ਲਿਆ ਕੇ ਇਹ ਹੁਣ ਤਾਕ ਨਾ ਬਾ ਇਹ ਅਗੌਲ ਪਿੰਡ ਸੂਏ ਤੇ ਸਿੱਟ ਕੇ ਚਲੇਗੇ ਤੇ ਕਿੱਥੋਂ ਮਿਲੀ ਐ ਇਹ ਕੀ ਹੋਇਆ ਇਹਦਾ ਇਹ ਟਰਾਲੀ ਸ਼ੂਏ ਤੇ ਕੱਢ ਗਿਆ ਜੀ ਕੋਈ ਚਾਰ ਪਲੇਰਾ ਨਾ ਗਰਦੀਪ ਸਿੰਘ ਆ ਜੀ ਹੂੰ ਪਿੰਡਾ ਗੌਲ ਹੂੰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਇਕਾਈ ਪ੍ਰਧਾਨ ਆ ਜੀ ਮੈਂ ਗੌਲ ਤੋਂ ਅਗੌਲ ਪਿੰਡ ਇਕਾਈ ਪ੍ਰਧਾਨ ਹਾਂ ਕੀ ਹੋਇਆ ਦੀਗਾ ਚਾਰ ਪੰਜ ਦਿਨ ਪਹਿਲਾਂ ਕੋਈ ਸ਼ੂਏ ਤੇ ਕੱਢ ਗਿਆ ਜੀ ਹੂੰ ਜਦੋਂ ਚਲੋ ਆਲੇ-ਦਾਲੇ ਮੋਟਰ ਵਾਲੇ ਦੇਖਿਆ ਵੀ ਆਪਣੀ ਤਾਂ ਕਿਸੇ ਦੀ ਹੈ ਨਹੀਂ ਟਰਾਲੀ ਇਹ ਭਾਲ ਕਰੀ ਹਾਂ ਭਾਲ ਕਰੀ ਉਹਨਾਂ ਨੇ ਪਤਾ ਵੀ ਕਰਿਆ ਕਿਸੇ ਪਿੰਡ ਦੀ ਹੋਰ ਹੈ ਨਹੀਂ ਹੂੰ ਉਹਨਾਂ ਨੇ ਚਲੋ ਦੇਖਿਆ ਵੀ ਕੋਈ ਚੋਰੀ ਨਾ ਕਰਕੇ ਲੈ ਜੀ ਹੂੰ ਫਿਰ ਗੁਰੂਗਰ ਲਾਤੀ ਉਹਨਾਂ ਨੇ ਲੈ ਕੇ ਆਏ ਇਹ ਟਰਾਲੀਆਂ ਹੁਣ ਆਜ਼ਾਦ ਜਥੇਬੰਦੀ ਨੂੰ ਵੀ ਬੁਲਾਇਆ ਜਿਨ੍ਹਾਂ ਦੀਆਂ ਟਰਾਲੀਆਂ ਨੇ ਇਹ ਤਾਂ ਇਹ ਹੁਣ ਕ੍ਰਾਂਤੀਕਾਰੀ ਦੇ ਸਾਡੀ ਸਾਰੀ ਇਕਾਈ ਪਹੁੰਚ ਰਹੀ ਹੈ ਇਹ ਟਰਾਲੀ ਹੈ ਜੀ ਬੀਕੇਯੂ ਇਕਤਾ ਆਜ਼ਾਦ ਬਲਾਕ ਪ੍ਰਧਾਨ ਨਾਬਾ ਗਮਦੂਰ ਸਿੰਘ ਬਾਬਰਪੁਰ ਮੇਰਾ ਨਾਮ ਹੈ ਜੀ ਔਰ ਇੱਥੇ ਦੀ ਜਿਹੜੀ ਬੀਕੇਯੂ ਇਕਤਾ ਆਜ਼ਾਦ ਸਾਡੀ ਟੀਮ ਖੜੀ ਹੈ ਸਾਰੀ ਸੋ ਲੰਬੇ ਸਮੇਂ ਤੋਂ ਜਿਹੜਾ ਅਸੀਂ ਸੰਘਰਸ਼ ਲੜ ਰਹੇ ਹਾਂ ਸੋ ਉਸ ਸੰਘਰਸ਼ ਦੇ ਵਿੱਚੋਂ ਬਈ ਵੱਡੇ-ਵੱਡੇ ਜਿਹੜੀਆਂ ਗੱਲਾਂ-ਬਾਤਾਂ ਨਿਕਲ ਰਹੀਆਂ ਨੇ ਜਿਵੇਂ ਪਿਛਲੇ ਜਿਹੜਾ ਸੰਘਰਸ਼ ਲੜਿਆ ਉਤੋਂ ਸਾਡੀਆਂ ਕਾਫੀ ਟਰਾਲੀਆਂ ਚੋਰੀ ਹੋਈਆਂ ਸੋ ਉਹਨਾਂ ਨੂੰ ਲੈ ਕੇ ਕਿਉਂਕਿ ਝਾੜੂ ਪਾਰਟੀ ਦੇ ਵਰਕਰਾਂ ਤਕਰੀਬਨ ਲੀਡਰਾਂ ਦੇ ਘਰਾਂ ਚੋਂ ਪਹਿਲਾਂ ਨਿਕਲੀਆਂ ਨੇ ਆ ਪਿਛਲੇ ਦਿਨ ਦੇਖਿਆ ਤੁਸੀਂ 22 ਤਰੀਕ ਨੂੰ ਪੰਕਜ ਪੱਪੂ ਨੇ ਝਾੜੂ ਪਾਰਟੀ ਦੇ ਸੁਜਾਤਾ ਚਾਵਲੇ ਦੇ ਘਰ ਵਾਲੇ ਨੇ ਬਈ ਘਰ ਵਾਲੇ ਨੇ ਉਹਨਾਂ ਦੇ ਪਤੀ ਨੇ ਮਨੀਸ਼ ਚਾਵਲਾ ਅ ਮਨੀਸ਼ ਚਾਵਲਾ ਜੀ ਪੰਕਜ ਪਪੂਰ ਪੰਕਜ ਪਪੂ ਸੋ ਉਹਨਾਂ ਦੇ ਨਾਂ ਤੇ ਉਹਨਾਂ ਦੇ ਘਰੋਂ ਤਾਂ ਪਹਿਲਾਂ ਦੋ ਟਰਾਲੀਆਂ ਕੱਢੀਆਂ ਬਾਈ ਟਰਾਲੀਆਂ ਦਾ ਸਮਾਨ ਕੱਢਿਆ ਵੈਰੀਫਾਈ ਕਰਕੇ ਪੂਰੀ ਸਾਂਨਬੀਨ ਕਰਕੇ ਮਾਲਕ ਨੂੰ ਐਨ ਲਿਆ ਕੇ ਟਰਾਲੀਆਂ ਦੀਆਂ ਫੋਟੋਆਂ ਪਿਛਲੇ ਲਿਆ ਕੇ ਬਾਈ ਉਹਦੇ ਬਾਈ ਨੇਮ ਪਰਚਾ ਪਾ ਐਫ ਆਈ ਆਰ ਦਰਜ ਕਰਵਾਤੀਆ ਸੋ ਉਹਦੀ ਗ੍ਰਿਫਤਾਰੀ ਵਾਸਤੇ ਵੀ ਅੱਜ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲ ਕੇ ਆਇਆ ਸੋ ਉਹਨਾਂ ਨੂੰ ਵਾਰਨਿੰਗ ਦੇ ਕੇ ਆਇਆ ਵੀ ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜ ਵਜੇ ਦਾ ਚਾਰ ਦਿਨ ਮੰਗਿਆ ਸਰ ਤੋਂ ਉਹਨਾਂ ਨੇ ਪਰ ਅਸੀਂ ਇੱਕ ਹਫ਼ਤਾ ਵੇਟ ਕਰਾਂਗੇ ਨਹੀਂ ਇੱਕ ਹਫ਼ਤੇ ਤੋਂ ਬਾਅਦ ਵੱਡੇ ਸੰਘਰਸ਼ ਲੜ ਕੇ ਇਨੂੰ ਜਾਨੀ ਜੇਲਾਂ ਦੇ ਵਿੱਚ ਪਹਚਾਵਾਂਗੇ ਪਹਚਾਵਾਂਗੇ ਔਰ ਉਸ ਤੋਂ ਬਾਅਦ ਅਸੀਂ ਰਸਤੇ ਚਾਉਂਦੇ ਸੀ ਬਾਈ ਤਾਂ ਤਾਂ ਸਾਨੂੰ ਆ ਇਹਨਾਂ ਭਰਾਵਾਂ ਦੇ ਫੋਨ ਆਉਂਦੇ ਆ ਠੀਕ ਆ ਆ ਕਲਰ ਮਜਦਰੀ ਤੋਂ ਜਿਹੜਾ ਅਗੋਲ ਨੂੰ ਰਸਤਾ ਜਾਂਦਾ ਤਾਂ ਰਸਤੇ ਦੇ ਵਿੱਚ ਸੂਏ ਦੇ ਨੇੜੇ ਇੱਕ ਟਰਾਲੀ ਵਾਲੇ ਦੱਸਦੇ ਆ ਇਹ ਤਾਂ ਭਰਾਵਾਂ ਨੂੰ ਮੈਂ ਕਿਹਾ ਇਹ ਅਗਲਾ ਆਖੀ ਵੀ ਤੁਸੀਂ ਇਹ ਟਰਾਲੀ ਨੂੰ ਆਪਣੇ ਕਬਜ਼ੇ 'ਚ ਲਓ ਆਪਾਂ ਗੱਲ ਕਰਦੇ ਆ ਸੋ ਟਰਾਲੀ ਇਹ ਦੇਖੀ ਆ ਬਾਈ ਅਸੀਂ ਕਿਉਂਕਿ ਸਾਡੀਆਂ 22-23 ਟਰਾਲੀਆਂ ਨੇ ਜਿਹੜੀਆਂ ਹਜੇ ਹੋਰ ਲਾਵਾ ਚੋਰੀ ਜਣੀ ਇਹਨਾਂ ਦੇ ਘਰਾਂ ਚ ਸਾਨੂੰ ਸ਼ੱਕ ਆ ਵੀ ਇਹਨਾਂ ਦੇ ਘਰਾਂ ਚ ਹੋ ਸਕਦੀ ਆ ਸੋ ਇਹ ਟਰਾਲੀ ਕਿੱਥੋਂ ਆਈ ਆ ਬਾਈ ਕਹਿੰਦੇ ਹੁੰਦੇ ਆ ਨਾ ਜਦੋਂ ਪਾਣੀ ਬਿੱਲ ਦੇ ਵਿੱਚ ਪਾਉਂਦੇ ਆ ਤਾਂ ਚੂਹਾ ਬਾਹਰ ਨਿਕਲਦਾ ਜਿਹੜੀ 22 ਤਰੀਕ ਦੀ ਵੱਡਾ ਅਸੀਂ ਸੰਘਰਸ਼ ਲੜਿਆ ਜਣੀ ਵੱਡਾ ਐਕਸ਼ਨ ਕਰਿਆ ਉਹਦੇ ਡਰ ਤੋਂ ਮਾਰੇ ਕਿਸੇ ਮੇਰੇ ਭਰਾ ਨੇ ਇਹ ਟਰਾਲੀ ਆ ਐਦਾਂ ਲਾਵਰਸ ਘੜਤੀ ਉਹਦੇ ਸਬੂਤ ਆ ਦੋ ਚਾਰ ਦਿਨਾਂ ਚ ਬਾਈ ਦੇ ਦਾਂਗੇ ਉਹ ਟਰਾਲੀ ਦਾ ਹਜੇ ਆਪਣਾ ਕੋਈ ਮਤਲਬ ਇਹ ਤਾਂ ਹੈ ਨਹੀਂ ਨਾ ਤਾਂ ਮਾਲਕ ਦਾ ਪਤਾ ਲੱਗਿਆ ਬਾਈ ਮਾਲਕ ਦੇਖੋ ਪੂਰੇ ਪੰਜਾਬ ਤੋਂ ਜਿਹੜੀਆਂ ਟਰਾਲੀਆਂ ਆਈਆਂ ਸੀਗੀਆਂ ਸੈਂਕੜੇ ਟਰਾਲੀਆਂ ਸੀਗੀਆਂ ਉਹਨਾਂ 'ਚੋਂ ਲਗਭਗ 35-40 ਟਰਾਲੀਆਂ ਸਾਡੀ ਚੋਰੀ ਹੋ ਗਈਆਂ ਸੀਗੀਆਂ ਉਹਨਾਂ 'ਚੋਂ 10-12 ਜਿਹੜੀਆਂ 12-13 ਟਰਾਲੀਆਂ ਨੇ ਉਹ ਬਰਾਮਦ ਹੋ ਗਈਆਂ ਜਾਣੀ 20 ਵਾਈ ਟ੍ਰਾਲੀਆਂ ਹਜੇ ਗਾਇਲ ਬਚਦੀਆਂ ਨੇ ਮਤਲਬ ਗੱਲ ਕਰੀਏ ਵੀ ਇਹ ਦਾ ਹਜੇ ਮਾਲਕ ਦਾ ਨਹੀਂ ਹਾਂ ਬਿਲਕੁਲ ਦੇਖੋ ਜੀ ਹੈ ਕੌਣ ਕਿਵੇਂ ਖੜਾ ਗਿਆ ਕੁਝ ਨਹੀਂ ਪਤਾ ਬਿਲਕੁਲ ਜੀ ਇਹ ਇਹ ਸਾਰਾ ਪੈਰਵਾਜੀ ਦਾ ਵਿਸ਼ਾ ਹੈਗਾ 파ਟ ਹੈਗਾ ਜਣੀ ਜਿਹੜੀਆਂ ਜਿੰਨੀਆਂ ਲੋਕਾਂ ਦੀ ਸਾਡੇ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਉਹਨਾਂ ਦੀ ਲਿਸਟ ਸਾਡੇ ਕਿਸਾਨ ਜਥੇਬੰਦੀਆਂ ਕੋਲੇ ਹੈਗੀ ਆ ਠੀਕ ਹੈ ਅਸੀਂ ਬੀਕੇਯੂ ਇਕਤਾ ਆਜ਼ਾਦ ਬਲਾਕ ਪ੍ਰਧਾਨ ਨਾਬਾ ਗਮਦੂਰ ਸਿੰਘ ਬਾਬਰਪੁਰ ਮੇਰਾ ਨਾਮ ਹੈ ਜੀ ਔਰ ਇਥੇ ਦੀ ਜਿਹੜੀ ਵਿਕੇ ਜੂ ਇਕਤਾ ਆਜ਼ਾਦ ਸਾਡੀ ਟੀਮ ਖੜੀ ਹੈ ਸਾਰੀ ਸੋ ਲੰਬੇ ਸਮੇਂ ਤੋਂ ਜਿਹੜਾ ਅਸੀਂ ਸੰਘਰਸ਼ ਲੜ ਰਹੇ ਹਾਂ ਸੋ ਉਸ ਸੰਘਰਸ਼ ਦੇ ਵਿੱਚੋਂ ਬਈ ਵੱਡੇ ਵੱਡੇ ਜਿਹੜੀਆਂ ਗੱਲਾਂ ਬਾਤਾਂ ਨਿਕਲ ਰਹੀਆਂ ਨੇ ਜਿਵੇਂ ਪਿਛਲੇ ਜਿਹੜਾ ਸੰਘਰਸ਼ ਲੜਿਆ ਉਤੋਂ ਸਾਡੀਆਂ ਕਾਫੀ ਟਰਾਲੀਆਂ ਚੋਰੀ ਹੋਈਆਂ ਸੋ ਉਹਨਾਂ ਨੂੰ ਲੈ ਕੇ ਕਿਉਂਕਿ ਝਾੜੂ ਪਾਰਟੀ ਦੇ ਵਰਕਰਾਂ ਤਕਰੀਬਨ ਲੀਡਰਾਂ ਦੇ ਘਰਾਂ ਚੋਂ ਪਹਿਲਾਂ ਨਿਕਲੀਆਂ ਨੇ ਆ ਪਿਛਲੇ ਦਿਨ ਦੇਖਿਆ ਤੁਸੀਂ 22 ਤਰੀਕ ਨੂੰ ਪੰਕਜ ਪੱਪੂ ਨੇ ਝਾੜੂ ਪਾਰਟੀ ਦੇ ਸੁਜਾਤਾ ਚਾਵਲੇ ਦੇ ਘਰ ਵਾਲੇ ਨੇ ਬਾਈ ਘਰ ਵਾਲੇ ਨੇ ਉਹਨਾਂ ਦੇ ਪਤੀ ਨੇ ਮਨੀਸ਼ ਚਾਵਲਾ ਅ ਮਨੀਸ਼ ਚਾਵਲਾ ਜੀ ਪੰਕਜ ਪਪੂਰ ਪੰਕਜ ਪੱਪੂ ਸੋ ਉਹਨਾਂ ਦੇ ਨਾਂ ਤੇ ਉਹਨਾਂ ਦੇ ਘਰੋਂ ਤਾਂ ਪਹਿਲਾਂ ਦੋ ਟਰਾਲੀਆਂ ਕੱਢੀਆਂ ਬਾਈ ਟਰਾਲੀਆਂ ਦਾ ਸਮਾਨ ਕੱਢਿਆ 베ਰੀਫਾਈ ਕਰਕੇ ਪੂਰੀ ਸਾਨਵੀਨ ਕਰਕੇ ਮਾਲਕ ਨੂੰ ਐ ਲਿਆ ਕੇ ਟਰਾਲੀਆਂ ਦੀਆਂ ਫੋਟੋਆਂ ਪਿੱਛੇ ਲਿਆ ਕੇ ਬਾਈ ਉਹਦੇ ਬਾਈ ਨੇ ਪਰਚਾ ਆ ਪੀਐਫਆਈਆਰ ਦਰਜ ਕਰਵਾਤੀ ਆ ਸੋ ਉਹਦੀ ਗ੍ਰਿਫਤਾਰੀ ਵਾਸਤੇ ਵੀ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਇਆ ਸੋ ਉਹਨਾਂ ਨੂੰ 警告 ਦੇ ਕੇ ਆਇਆ ਵੀ ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜ ਵਾਰ ਦਾ ਚਾਰ ਦਿਨ ਮੰਗਿਆ ਸੀ ਤਾਂ ਉਹਨਾਂ ਨੇ ਪਰ ਅਸੀਂ ਇੱਕ ਹਫ਼ਤਾ ਵੇਟ ਕਰਾਂਗੇ ਨਹੀਂ ਇੱਕ ਹਫ਼ਤੇ ਤੋਂ ਬਾਅਦ ਵੱਡੇ ਸੰਘਰਸ਼ ਲੜ ਕੇ ਇਹਨੂੰ ਜਾਨੀ ਜ਼ਿਲ੍ਹਾ ਦੇ ਵਿੱਚ ਪਚਾਵਾਂਗੇ ਪਚਾਵਾਂਗੇ ਔਰ ਉਸ ਤੋਂ ਬਾਅਦ ਅਸੀਂ ਰਸਤੇ ਚਾਹੁੰਦੇ ਸੀ ਭਾਈ ਤਾਂ ਤਾਂ ਸਾਨੂੰ ਆ ਇਹਨਾਂ ਭਰਾਵਾਂ ਦੇ ਫੋਨ ਆਉਂਦੇ ਆ ਠੀਕ ਆ ਆ ਕਲਰ ਮਾਜਰੀ ਤੋਂ ਜਿਹੜਾ ਗੋਲ ਨੂੰ ਰਸਤਾ ਜਾਂਦਾ ਤਾਂ ਰਸਤੇ ਦੇ ਵਿੱਚ ਸੂਏ ਦੇ ਨੇੜੇ ਇੱਕ ਟਰਾਲੀ ਵਾਲੇ ਦੱਸਦੇ ਆ ਇਹ ਤਾਂ ਭਰਾਵਾਂ ਨੂੰ ਮੈਂ ਕਿਹਾ ਇਹ ਅਗਲਾ ਆਖੀ ਵੀ ਤੁਸੀਂ ਇਹ ਟਰਾਲੀ ਨੂੰ ਆਪਣੇ ਕਬਜ਼ੇ 'ਚ ਲਓ ਆਪਾਂ ਗੱਲ ਕਰਦੇ ਆਂ ਸੋ ਟਰਾਲੀ ਇਹ ਦੇਖੀ ਆ ਬਾਈ ਅਸੀਂ ਕਿਉਂਕਿ ਸਾਡੀਆਂ 22-23 ਟਰਾਲੀਆਂ ਨੇ ਜਿਹੜੀਆਂ ਹਜੇ ਹੋਰ ਇਲਾਵਾ ਇਹ ਚੋਰੀ ਜਣੀ ਇਹਨਾਂ ਦੇ ਘਰਾਂ 'ਚ ਸਾਨੂੰ ਸ਼ੱਕ ਆ ਵੀ ਇਹਨਾਂ ਦੇ ਘਰਾਂ 'ਚ ਹੋ ਸਕਦੀ ਆ ਸੋ ਇਹ ਟਰਾਲੀ ਕਿੱਥੋਂ ਆਈ ਆ ਬਾਈ ਕਹਿੰਦੇ ਹੁੰਦੇ ਆ ਨਾ ਜਦੋਂ ਪਾਣੀ ਬਿਲ ਦੇ ਵਿੱਚ ਪਾਉਂਦੇ ਆ ਤਾਂ ਚੂਹਾ ਬਾਹਰ ਨਿਕਲਦਾ ਜਿਹੜੀ 22 ਤਰੀਕ ਦੀ ਵੱਡਾ ਅਸੀਂ ਸੰਘਰਸ਼ ਲੜਿਆ ਜਣੀ ਵੱਡਾ ਐਕਸ਼ਨ ਕਰਿਆ ਉਹਦੇ ਡਰ ਤੋਂ ਮਾਰੇ ਕਿਸੇ ਮੇਰੇ ਭਰਾ ਨੇ ਇਹ ਟਰਾਲੀ ਆ ਇਦਾਂ ਲਾਵਰਸ ਘੜਤੀ ਉਹਦੇ ਸਬੂਤ ਆ ਦੋ ਚਾਰ ਦਿਨਾਂ ਚ ਭਾਈ ਦੇ ਦਾਂਗੇ ਮਤਲਬ ਟਰਾਲੀ ਦਾ ਹਜੇ ਆਪਣਾ ਕੋਈ ਮਤਲਬ ਇਹ ਤਾਂ ਹੈ ਨਹੀਂ ਨਾ ਤਾਂ ਮਾਲਕ ਦਾ ਪਤਾ ਲੱਗਿਆ ਭਾਈ ਮਾਲਕ ਦੇਖੋ ਪੂਰੇ ਪੰਜਾਬ ਤੋਂ ਜਿਹੜੀਆਂ ਟਰਾਲੀਆਂ ਆਈਆਂ ਸਿਗੀਆਂ ਸੈਂਕੜੇ ਟਰਾਲੀਆਂ ਸਿਗੀਆਂ ਉਹਨਾਂ 'ਚੋਂ ਲਗਭਗ 35-40 ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ ਸਿਗੀਆਂ ਉਹਨਾਂ ਚੋਂ 10-12 ਜਿਹੜੀਆਂ 12-13 ਟਰਾਲੀਆਂ ਨੇ ਉਹ ਬਰਾਮਦ ਹੋ ਗਈਆਂ ਯਾਨੀ 20 ਵਾਈਟ ਟਰਾਲੀਆਂ ਹਜੇ ਗੈਲ ਬਚਦੀਆਂ ਨੇ ਮਤਲਬ ਗੱਲ ਕਰੀਏ ਵੀ ਇਹ ਦਾ ਹਜੇ ਮਾਲਕ ਦਾ ਨਹੀਂ ਹਾਂ ਬਿਲਕੁਲ ਦੇਖੋ ਜੀ ਹੈ ਕੋਣ ਕਿਵੇਂ ਖੜਾ ਗਿਆ ਕੁਝ ਨਹੀਂ ਪਤਾ ਬਿਲਕੁਲ ਜੀ ਇਹ ਇਹ ਸਾਰਾ ਪੈਰਵਾਜੀ ਦਾ ਵਿਸ਼ਾ ਹੈਗਾ 파ਟ ਹੈਗਾ